ਅੰਕਲ ਜੀ, ਨਾ ਕਰੋ, ਮੇਰਾ ਪੇਪਰ ਹੈਗਾ, ਮੈਂ ਜਾਣਾ ਹੈਗਾ।
ਨਾਮ ਕੀ ਤੇਰਾ? ਕੀ ਗੱਲ ਹੋਈ?
ਨਾ ਕਰੋ ਅੰਕਲ ਜੀ, ਮੈਂ ਤੁਹਾਡੇ
ਸਰ, ਕੀ ਨਾਂ ਤੇਰਾ?
ਅੰਕਲ ਜੀ, ਨਾ ਕਰੋ, ਮੇਰਾ ਪੇਪਰ ਹੈਗਾ, ਮੈਂ ਜਾਣਾ ਹੈਗਾ।
ਨਾਮ ਕੀ ਤੇਰਾ? ਕੀ ਗੱਲ ਹੋਈ ਆ?
ਮਾਫੀ, ਇੱਕ ਮਿੰਟ।
ਓਏ, ਹੋਇਆ ਕੀ ਆ?
ਅੰਕਲ ਜੀ, ਨਾ ਕਰੋ ਅੰਕਲ ਜੀ, ਮੈਂ ਤੁਹਾਡੇ ਅੰਕਲ ਜੀ, ਮੇਰੇ ਦੋਸਤ ਦਾ ਤੁਹਾਡੇ ਪੈਰ ਹੀ ਅੰਕਲ ਜੀ, ਨਾ ਕਰੋ ਅੰਕਲ ਜੀ, ਮੇਰੇ ਮੇਰੇ ਕੋਲ ਕੁਛ ਨਹੀਂ ਹੈਗਾ ਅੰਕਲ ਜੀ, ਨਾ ਕਰੋ ਅੰਕਲ ਜੀ, ਦੇਖ ਲਓ ਅੰਕਲ ਜੀ।
ਕਿਤਾਬ ਨੂੰ
ਨਹੀਂ, ਮੈਂ ਤੁਹਾਡੇ ਪੈਰੀ ਹੱਥ ਪੈਰੀ ਪੈ ਜਾਣਾ ਅੰਕਲ ਜੀ, ਪਲੀਜ਼ ਅੰਕਲ ਜੀ, ਮੇਰੇ ਅੰਕਲ ਜੀ, ਮੇਰੇ ਦੋਸਤ ਹੈ ਅੰਕਲ ਜੀ।
ਮੇਰੇ ਵੀਰ, ਉੱਥੇ ਬੈਠੋ, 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 ਬੈਠੋ।
ਨਹੀਂ ਦੋਸਤ ਹੈ ਅੰਕਲ ਜੀ, ਨਾ ਕਰਿਓ ਅੰਕਲ ਜੀ, ਮਿਹਰਬਾਨੀ ਤੁਹਾਡੀ ਹੋਏਗੀ, ਮੈਂ ਤੁਹਾਡੇ ਬੱਚਿਆਂ ਵਰਗਾ ਹੈਗਾ ਅੰਕਲ ਜੀ, ਮੇਰਾ ਬਾਹਰ ਵੀ ਦਾ ਪੇਪਰ ਹੈਗਾ ਅੰਕਲ ਜੀ, ਮੈਨੂੰ ਫੋਨ ਕਰ ਲੈਣ ਨੂੰ, ਨਾ ਕਰਿਓ।
ਪਟਾਕਾ ਮਰਾਇਆ ਵਾ ਕੋਈ?
ਨਹੀਂ ਅੰਕਲ ਜੀ, ਮੈਂ ਇੱਕ ਮੈਂ ਰੱਬ ਦੀ ਸਹੁੰ ਲੱਗੇ, ਮੈਂ ਇੱਕ ਪਟਾਕਾ ਨਹੀਂ ਅੰਕਲ ਜੀ ਮਾਰ ਗਿਆ।
ਤੇ ਉਹ ਕਿੱਦਾਂ ਫੋਨ ਆ ਗਿਆ ਉਹਨਾਂ ਨੂੰ?
ਮੈਂ ਅੰਕਲ ਜੀ ਇੱਕ ਪਟਾਕਾ ਨਹੀਂ ਮਾਰਿਆ, ਸਹੁੰ ਲੱਗੇ।
ਮੋਟਰਸਾਈਕਲ ਕਿਹਦਾ ਵਾ?
ਅੰਕਲ ਜੀ ਆਹ ਮੇਰੇ ਦੋਸਤ ਹੈਗਾ।
ਤੇ ਤੂੰ ਕਿੱਥੇ ਲੈ ਕੇ ਘੁੰਮਣ ਆ?
ਮੈਂ ਅੰਕਲ ਜੀ ਪੇਪਰ ਦੇਣ ਚੱਲਾ, ਉਹ ਮੇਰੀ ਐਕਟਿਵਾ ਲੈ ਗਿਆ, ਉਹ ਬ- ਮੋਟਰਸਾਈਕਲ ਬੰਦ ਹੋ ਗਿਆ ਸੀ।
ਕਮਿਸ਼ਨਰ ਸਾਹਿਬ ਦੇ ਲਾਗੇ, ਕੋਠੀ ਲਾਗੇ ਉਹਨਾਂ ਦੇ ਕਿੰਨੇ
ਮੈਂ ਸਰ ਉਧਰੋਂ ਆਇਆ ਨਹੀਂ, ਮੈਂ ਇੱਧਰ ਪੈਟਰੋਲ ਪੰਪ ਵਾਲੀ ਸਾਈਡ ਤੋਂ ਆਇਆ ਏ।
ਇਹਨਾਂ ਨੂੰ ਕਿੱਦਾਂ ਫਿਰ ਫੋਨ ਆ ਗਿਆ?
ਅੰਕਲ ਜੀ, ਮੈਂ ਨਹੀਂ ਹੈਗਾ ਸੀ।
ਉਹਨਾਂ ਨੂੰ ਫੋਨ ਹੀ ਕਰੀ ਦੋ ਸੌ ਸੱਤ ਫੋਨ ਕਰਦੇ ਆ।
ਦੋ ਸੌ ਸੱਤ ਹੀ ਫੋਨ ਪੁਲਿਸ ਨੂੰ ਪੁਲਿਸ ਸਾਰੀ ਇੱਥੇ ਪਹੁੰਚੀ ਆ।
ਨਹੀਂ ਅੰਕਲ ਜੀ, ਮੈਂ ਸੱਚੀ ਨਹੀਂ ਕੀਤਾ, ਮੈਂ ਤੇ ਪੇਪਰ ਦੇਣ ਚੱਲਾ, ਮੇਰਾ ਪੇਪਰ ਹੈਗਾ, ਮੈਂ ਪੜਨ ਚੱਲਾ।
ਵੀਰ ਜੀ, ਇੱਧਰ ਹੋ ਜਾਓ ਇੱਕ ਮਿੰਟ।
ਪਵਨ ਕੁਮਾਰ ਜੀ।
ਇਹ ਕਿੱਥੇ ਡਿਊਟੀ ਤੁਹਾਡੀ?
ਇਹ ਨਾਵਲਟੀ ਚੌਂਕ ਤੋਂ।
ਕੀ ਹੋਇਆ ਜੀ ਜਿਹੜੇ ਬੁਲਟ ਘੇਰਿਆ ਜੀ?
ਇਹ ਬੁਲਟ ਪਟਾਕੇ ਮਾਰਦੇ ਆ ਰਹੇ, ਪਿੱਛੋਂ ਮੈਸੇਜ ਆਇਆ ਫੋਰਸ ਚੌਂਕ ਚੋਂ ਤੇ ਕਿੰਨਾਂ ਦਾ ਇਹ ਪਟਾਕੇ ਮਾਰਦਾ ਆ ਰਿਹਾ ਤੇ ਇਹਨੂੰ ਕਿੰਨਾਂ ਦਾ ਦੋ ਸੌ ਸੱਤ ਦੇ ਵਿੱਚ ਬੰਦ ਕਰ ਦੇਣ ਲੱਗੇ।
ਲੱਗਦਾ ਨਹੀਂ ਇਹ ਕਾਫੀ ਗਲਤ ਕੰਮ ਹੈ, ਜਿਹੜੇ ਲੋਕਾਂ ਦੇ ਹਾਰਟ ਪ੍ਰੈਸ਼ਰ ਮਰੀਜ਼ ਨੇ ਉਹਨਾਂ ਨੂੰ ਨੁਕਸਾਨ ਪਹੁੰਚ ਸਕਦਾ?
ਹਾਂਜੀ।
ਪ੍ਰੈਸ਼ਰ ਹੋਰਨ ਵੀ ਲੱਗੇ ਹੋਏ ਆ, ਸੋ ਵਾਇਲੈਂਸ ਦੇ ਚਲਾਨ ਹੁੰਦੇ ਆ, ਸੋ ਜੇ- ਜਿੰਨੇ ਵੀ ਹੁਣ ਬੁਲਟ ਰਹਿਣਗੇ ਉਹਨਾਂ ਤੇ ਨਕੇਲ ਕੱਸੀ ਜਾਏਗੀ।
ਹਾਂਜੀ।
ਲੱਗਦਾ ਨਹੀਂ ਇਹ ਜਿਹੜੇ ਲੋਕ ਇਹ ਬਾਜ਼ ਨਹੀਂ ਆ ਰਹੇ, ਇਹ ਪੁਲਿਸ ਨਾਲ ਬਹਿਸਬਾਜ਼ੀ ਵੀ ਕਰ ਰਹੇ?
ਨਹੀਂ ਜੀ, ਇਹਨਾਂ ਨੂੰ ਦੋ ਸੌ ਸੱਤ ਚ ਬੰਦ ਕਰਤਾ ਜੀ। ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਨੂੰ ਦੋ ਸੌ ਸੱਤ ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ ਦਿੱਤਾ ਜੀ।